ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab. ਅਹ ਆਪਾਂ ਸਭ ਜਾਣਦੇ ਹਾਂ ਕਿ ਆਪਾਂ ਇੱਕ ਪਾਣੀ, Punjab ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਹਾਂ ਤੇ ਕੱਲ ਰਾਤ ਵੀ ਤੇ ਅੱਜ ਸਵੇਰੇ ਵੀ ਵਾਰ-ਵਾਰ ਬੀਬੀਐਮਬੀ ਦੇ ਅਧਿਕਾਰੀਆਂ ਵਾਂਗੂ ਵੱਲੋਂ Punjab ਦੇ ਪਾਣੀਆਂ ਤੇ ਡਾ/ਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਵਿਰੋਧ ਦੇ ਵਿੱਚ ਲੋਕਲ ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰੇ ਜਿਹੜੇ ਭਾਰੀ ਰੋਸ ਹੈ ਤੇ ਜਿਹੜਾ ਇੱਥੇ ਲੋਕਾਂ ਦਾ ਇਕੱਠ ਆ ਉਹ ਵਧੀ ਜਾ ਰਿਹਾ। ਮੈਂ ਬੀਬੀਐਮਬੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਰਿਹਾ ਕਿ ਕੋਈ ਵੀ ਏਦਾਂ ਦਾ ਕਦਮ ਨਾ ਉਠਾਓ ਜਿਸ ਦੇ ਨਾਲ ਲੋਕਾਂ ਦਾ ਗੁੱਸਾ ਵਧੇ ਤੇ Punjab ਦੀ ਅਮਨ ਸ਼ਾਂਤੀ ਜਿਹੜੀ ਹੈ ਜਾਂ ਭੰਗ ਹੋਵੇ, ਕਿਉਂਕਿ ਇਸ ਵਕਤ ਬੜੇ ਨਾਜ਼ੁਕ ਹਾਲਾਤ ਨੇ। ਇੱਥੇ ਤੁਹਾਨੂੰ ਮੈਂ ਦੱਸ ਦਵਾਂ, ਬਲੈਕਆਊਟ ਦੇ ਦੌਰਾਨ ਵੀ ਜਦੋਂ ਲੋਕ ਆਪਣੀ ਜਾਨ ਤੇ ਖੇਡਦੇ ਹੋਏ ਡੈਮ ਦੇ ਉੱਤੇ ਵੀ ਪਾਣੀ ਦੀ ਰੱਖਿਆ ਕੀਤੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਵਾਲਿਆਂ ਨੂੰ ਪਤਾ ਲੱਗ ਰਿਹਾ ਕਿ ਹੁਣ ਬੀਬੀਐਮਬੀ ਦੇ ਹੋਰ ਵੱਡੇ ਅਧਿਕਾਰੀ ਉਹਨਾਂ ਵੱ ਤਾਂ ਮੈਂ ਲੋਕਲ ਐਮਐਲਏ ਦੇ ਨਾਤੇ ਇਹ ਬੇਨਤੀ ਕਰ ਰਿਹਾ ਕਿ ਕੋਈ ਵੀ ਏਦਾਂ ਦਾ ਕਦਮ ਨਾ ਉਠਾਓ। ਤੁਸੀਂ ਲੋਕਾਂ ਦੇ ਜਜ਼ਬਾਤ ਨੂੰ ਸਮਝੋ, ਲੋਕਾਂ ਦੀ ਭਾਵਨਾਵਾਂ ਨੂੰ ਸਮਝੋ। ਬਹੁਤ ਸਾਰੇ ਏਦਾਂ ਦੇ ਪਿੰਡ ਆ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ, ਹੁਣ ਆਪਣੀ ਪਾਣੀਆਂ ਦੀ ਲੜਾਈ ਦੇ ਲਈ ਪਰਸੋਂ ਚੌਥ ਤੁਸੀਂ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਇਕੱਠ ਹੋਇਆ ਤੇ ਹੁਣ ਵੀ ਜਿਹੜਾ ਹੈ ਅ, ਵੱਡੀ ਤਾਦਾਦ ਦੇ ਵਿੱਚ ਕੁਝ ਸਾਡੇ ਲੋਕਲ ਲੋਕਾਂ ਦੇ ਵੱਲੋਂ ਕੀਤਾ ਤੇ ਮੈਂ ਲੋਕਲ ਲੋਕਾਂ ਨੂੰ ਵੀ ਬੇਨਤੀ ਕਰ ਰਿਹਾ ਕਿ ਆਪਾਂ ਕੋਈ ਵੀ ਏਦਾਂ ਦਾ ਕਦਮ ਨਹੀਂ ਉਠਾਉਣਾ ਜਿਹਦੇ ਨਾਲ ਅ, ਕਿਸੇ ਦਾ ਵੀ ਨੁਕਸਾਨ ਹੋਵੇ। ਸਰਕਾਰ ਆਪਣਾ ਫਰਜ਼ ਅਦਾ ਕਰਦੀ ਹੈ ਤੇ ਅਸੀਂ ਬੀਬੀਐਮਬੀ ਦੇ ਨਾਲ ਗੱਲਬਾਤ ਕਰਦੇ ਹਾਂ। ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ Punjab ਦਾ ਜਿਹੜਾ ਪਾਣੀ ਆ ਉਹ ਪਹਿਰਾ ਦੇਵਾਂਗੇ ਜਿੱਥੇ ਲੋੜ ਹੈ। ਵੀ ਮੈਂ ਇਹ ਸਾਡੇ ਪਿੰਡਾਂ ਦੀ ਲੜਾਈ ਹੈ, ਅਸੀਂ ਉਹ ਲੜਾਈ ਦੇ ਵਿੱਚ ਸਾਰੇ ਇਕੱਠੇ ਹਾਂ ਤੇ ਅਸੀਂ ਕਿਸੇ ਵੀ ਹਾਲਾਤ ਦੇ ਵਿੱਚ ਆਪਣੇ ਪਾਣੀ, Punjab ਦਾ ਪਾਣੀ, ਸਾਡੇ ਰੱਖ ਦਾ ਪਾਣੀ ਜਿਹੜਾ ਹੈ, ਆਪਣੇ ਹੱਕ ਦਾ ਪਾਣੀ ਹਰਿਆਣੇ ਨਹੀਂ ਜਾਣ ਦੇਵਾਂਗੇ। ਬਹੁਤ ਬਹੁਤ ਧੰਨਵਾਦ।